ਹਵਨ ਕੁੰਡ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹੁਣ ਦਮਨ ਅਤੇ ਰੂਬੀ ਦਾ ਵਿਆਹ ਹੋ ਗਿਆ ਸੀ, ਇਸ ਤੋਂ ਅੱਗੇ ਇਸ ਤਰ੍ਹਾਂ ਹੈ। ਹੁਣ ਡੋਲੀ ਤੁਰਨ ਦਾ ਵੇਲਾ ਆ ਗਿਆ ਸੀ। ਵਿਦਾਈ ਦੀ ਘੜੀ ਬੜੀ ਦੁਖਦਾਈ ਹੁੰਦੀ ਹੈ। ਇਹ ਇੱਕ ਘੜੀ ਜੋੜ ਰਹੀ ਹੁੰਦੀ ਹੈ ਤੇ ਇੱਕ ਘੜੀ ਪਿੱਛੇ ਕਿਤੇ ਛਡਵਾ ਵੀ ਰਹੀ ਹੁੰਦੀ ਹੈ। ਕਦੇ-ਕਦੇ ਜਾਪਦਾ ਇਹ ਮਿਰਾਜ ਜਿਹੀ ਹੈ, ਕਿਤੇ ਦੂਰ ਸੁਪਨਿਆਂ ਦਾ ਮਿਰਾਜ ਜਿਸ ਨੂੰ ਦਿਖਾਇਆ ਜਾਂਦਾ ਹੈ। ਕਦੇ ਕੋਈ ਭਰਮ ਹਿਸਾਬੇ ਮਨ ਕਿੰਨਾ ਦੌੜਦਾ ਉਸ ਸੁਪਨੇ ਰੂਪੀ ਮਿਰਾਜ ਵੱਲ। ਕਦੇ-ਕਦੇ ਉਹ ਭਰਮ ਸੱਚ ਵੀ ਹੋ ਜਾਇਆ ਕਰਦਾ ਹੋਊ। ਇਹ ਤਾਂ ਨਹੀਂ ਕਿ ਸਭ ਝੂਠ ਹੀ ਹੁੰਦਾ, ਪਰ ਬਹੁਤੇ ਵਕਤ ਇਹ ਇੱਕ ਅਜਿਹਾ ਮਿਰਾਜ ਹੁੰਦਾ ਜਿਸ ਦੀ ਕਲਪਨਾ ਵਿੱਚ ਮਨ ਬਹੁਤ ਭੱਜਦਾ ਦੌੜਦਾ ਤੇ ਜਦੋਂ ਪਹੁੰਚ ਜਾਂਦਾ ਤਾਂ ਚੂਰ-ਚੂਰ ਹੋਏ ਸੁਪਨੇ ਜਿਵੇਂ ਕੱਚ ਵਾਂਗ ਤਨ ਮਨ ਵਿੰਨ੍ਹ ਸੁੱਟਦੇ। ਇਹੀ ਮਿਰਾਜ ਨੂੰ ਦੇਖਦੀ ਕਿਸੇ ਸੁਪਨ ਪਰੀ ਤੋਂ ਵੀ ਸੋਹਣੀ ਲੱਗਦੀ ਦਮਨ ਆਪਣੇ ਸਹੁਰੇ ਘਰ ਪਹੁੰਚ ਗਈ ਸੀ। ਬੜੇ ਚਾਅ ਨਾਲ ਨਿਆਬ ਕੌਰ ਨੇ ਪਾਣੀ ਵਾਰਿਆ ਦੋਨਾਂ ਜੋੜੀਆਂ ਤੋਂ ਦਹਿਲੀਜ਼ ਪਾਰ ਕਰਵਾਈ। ਰਿਸ਼ਤੇਦਾਰ ਵੈਸੇ ਤਾਂ ਘੱਟ ਹੀ ਆਏ ਸੀ, ਪਰ ਜਿੰਨੇ ਵੀ ਆਏ ਸੀ ਸਭ ਵਿੱਚ ਦਮਨ ਦੀ ਚਰਚਾ ਵੱਲ ਹੋ ਰਹੀ ਸੀ ਕਿ ਇੰਨੀ ਸੋਹਣੀ ਤੇ ਪੜ੍ਹੀ ਲਿਖੀ ਕੁੜੀ ਵੀਰ ਲਈ ਕਿਵੇਂ ਮਿਲ ਗਈ। ਕੁਝ ਤਾਂ ਕਹਿ ਰਹੇ ਸੀ ਕਿ ਪੈਸਾ ਦੇ ਕੇ ਵਿਆਹ ਦਿੱਤੀ। ਖੈਰ, ਰਿਸ਼ਤੇਦਾਰ ਉਹੀ ਸੀ ਜੋ ਸ਼ਾਮ ਤੱਕ ਘਰ ਤੁਰ ਗਏ ਸੀ। ਰਸਮਾਂ ਪੂਰੀਆਂ ਕਰ ਦਮਨ ਤੇ ਰੂਬੀ ਨੂੰ ਆਪਣੇ ਆਪਣੇ ਸਜਾਏ ਕਮਰੇ ਵਿੱਚ ਬੈਠਾ ਦਿੱਤਾ ਗਿਆ ਸੀ। ਰਾਤ ਹੁੰਦੇ ਹੁੰਦੇ ਤਾਂ ਘਰ ਵਿੱਚ ਕੋਈ ਵੀ ਪ੍ਰਾਹੁਣਾ ਨਹੀਂ ਸੀ ਰਿਹਾ। ਇੱਕ ਚਿੰਤਾ ਦੀ ਰੇਖਾ ਨਿਆਬ ਕੌਰ ਦੇ ਮੱਥੇ ਤੇ ਜਗਦੀ ਮਿਟਦੀ ਜ਼ਰੂਰ ਸੀ। ਥੋੜ੍ਹੀ ਦੇਰ ਬਾਅਦ ਵੀਰ ਰੋਕਦੇ ਰੋਕਦੇ ਆਪਣੀ ਵੱਡੀ ਗੱਡੀ ਕੱਢ ਘਰੋਂ ਬਾਹਰ ਤੁਰ ਪਿਆ ਸੀ। ਨਿਆਬ ਕੌਰ ਤੇ ਦਲਜੀਤ ਪਿੱਛੋਂ ਆਵਾਜ਼ਾਂ ਹੀ ਮਾਰਦੇ ਰਹਿ ਗਏ ਸੀ ਤੇ ਫਿਰ ਮੱਥਾ ਫੜ ਨਿਆਬ ਆਪਣੇ ਕਮਰੇ ਵੱਲ ਤੁਰ ਪਈ ਸੀ। ਦੇਵ ਆਪਣੇ ਕਮਰੇ ਵਿੱਚ ਚਲੇ ਗਿਆ ਸੀ। ਖੁਸ਼ ਤਾਂ ਉਹ ਵੀ ਨਜ਼ਰ ਨਹੀਂ ਸੀ ਆਉਂਦਾ, ਪਰ ਮਾਂ ਨੂੰ ਪਰੇਸ਼ਾਨ ਨਹੀਂ ਸੀ ਕਰਨਾ ਚਾਹੁੰਦਾ। ਦਮਨ ਦੀਆਂ ਸੁਪਨੇ ਭਰੀਆਂ ਅੱਖਾਂ ਅਜੇ ਵੀ ਵੀਰ ਦੇ ਇੰਤਜ਼ਾਰ ਵਿੱਚ ਦਰਵਾਜ਼ੇ ਤੇ ਹੀ ਟਿਕ ਗਈਆਂ ਸਨ। ਕਦੋਂ ਘੜੀ ਦੀਆਂ ਸੂਈਆਂ ਨੇ ਰਾਤ ਨੂੰ ਦਿਨ ਵਿੱਚ ਬਦਲ ਦਿੱਤਾ ਤੇ ਕਦੋਂ ਉਸ ਦੀਆਂ ਸੁਪਨੇ ਭਰੀਆਂ ਅੱਖਾਂ ਤੇ ਨੀਂਦ ਨੇ ਕਬਜ਼ਾ ਕਰ ਲਿੱਤਾ, ਉਸ ਨੂੰ ਪਤਾ ਨਹੀਂ ਚੱਲਿਆ। ਜਦੋਂ ਸਵੇਰੇ ਅੱਖ ਖੁੱਲ੍ਹੀ ਤਾਂ ਕਮਰੇ ਵਿੱਚ ਵੀਰ ਸੁੱਤਾ ਪਿਆ ਮਿਲਿਆ, ਜਿਸ ਨੂੰ ਬਹੁਤ ਦੇਰ ਤੱਕ ਨਿਹਾਰਦੀ ਦਮਨ ਨੇ ਇੱਕ ਹੋਰ ਮਿਰਾਜ ਬਣਾ ਲਿੱਤਾ ਸੀ ਕਿ ਮੈਨੂੰ ਡਿਸਟਰਬ ਨਹੀਂ ਕਰਨਾ ਚਾਹਿਆ ਹੋਊਗਾ ਤਾਂ ਹੀ ਨਹੀਂ ਜਗਾਇਆ। ਥੋੜ੍ਹੀ ਦੇਰ ਬਾਅਦ ਨਿਆਬ ਆਈ ਤੇ ਦਮਨ ਨੂੰ ਤਿਆਰ ਹੋ ਕੇ ਆਉਣ ਲਈ ਕਹਿ ਗਈ।
ਵੀਰ ਵੀ ਉੱਠ ਗਿਆ ਸੀ। ਥੋੜ੍ਹੀ ਦੇਰ ਬਾਅਦ ਜਸਲੀਨ ਦਾ ਵੀ ਫੋਨ ਆ ਗਿਆ ਤੇ ਦਮਨ ਨੂੰ ਸਮਝ ਨਹੀਂ ਆਈ ਕਿ ਉਹ ਉਸਦੇ ਸਵਾਲਾਂ ਦੇ ਕੀ ਜਵਾਬ ਦੇਵੇ, ਪਰ ਹਾਂ, ਜਦੋਂ ਜਸਲੀਨ ਨੇ ਉਸ ਨੂੰ ਖੁਸ਼ ਹਾਂ ਪੁੱਛ ਲਿਆ ਸੀ ਤਾਂ ਉਸਨੇ ਬਹੁਤ ਵਿੱਚ ਜਵਾਬ ਦਿੱਤਾ। ਵੰਦਨਾ ਨੇ ਵੀ ਗੱਲ ਕੀਤੀ ਤੇ ਦਮਨ ਨੂੰ ਖੁਸ਼ ਦੇਖ ਉਹ ਵੀ ਖੁਸ਼ ਸੀ। ਫਿਰ ਵਿਆਹ ਦੇ ਰਸਮ ਰਿਵਾਜ, ਲੋਕਾਂ ਦਾ ਆਉਣਾ ਜਾਣਾ ਤੇ ਸਾਰਾ ਦਿਨ ਇੰਜ ਹੀ ਨਿਕਲ ਗਿਆ ਸੀ। ਇਸ ਵਿੱਚ ਦਮਨ ਦੀ ਬਹੁਤ ਘੱਟ ਗੱਲ ਹੀ ਹੋ ਪਾਈ ਸੀ ਵੀਰ ਨਾਲ, ਪਰ ਵੀਰ ਨੇ ਵੰਦਨਾ ਤੇ ਉਸਦੇ ਪਰਿਵਾਰ ਨਾਲ ਫੋਨ ਤੇ ਵਧੀਆ ਗੱਲ ਕਰ ਲਿੱਤੀ ਸੀ। ਤੇ ਜਦੋਂ ਵੰਦਨਾ ਨੇ ਕਿਹਾ ਕਿ ਜੇਕਰ ਦਮਨ ਕੋਲੋਂ ਕੋਈ ਗਲਤੀ ਹੋ ਜਾਵੇ ਤਾਂ ਮਾਫ਼ ਕਰ ਦੇਣਾ, ਤਾਂ ਵੀਰ ਨੇ ਵੰਦਨਾ ਨੂੰ ਕੋਈ ਚਿੰਤਾ ਨਾ ਕਰੋ ਕਹਿ ਧਰਵਾਸਾ ਦਿੱਤਾ ਸੀ। ਦਿਨ ਨਿਕਲ ਰਹੇ ਸੀ, ਪਰ ਵੀਰ ਹਰ ਰਾਤ ਘਰ ਨਹੀਂ ਹੁੰਦਾ। ਹੁਣ ਇਹ ਗੱਲ ਦਮਨ ਨੂੰ ਕੁਝ ਖਟਕ ਰਹੀ ਸੀ। ਉਸ ਨੇ ਮਹਿਸੂਸ ਕੀਤਾ ਸੀ ਕਿ ਜਦੋਂ ਵੀਰ ਘਰ ਵੀ ਹੁੰਦਾ ਤਾਂ ਉਸ ਨਾਲ ਕੋਈ ਗੱਲ ਨਹੀਂ ਕਰਦਾ, ਸਿਰਫ ਉਹ ਜੋ ਪੁੱਛ ਲੈਂਦੀ ਹੈ ਉਸ ਦਾ ਜਵਾਬ ਦੇ ਦਿੰਦਾ ਹੈ ਜਾਂ ਫਿਰ ਫੋਨ ਤੇ ਲੱਗਾ ਰਹਿੰਦਾ ਹੈ। ਪੱਗ ਫੇਰੇ ਦੀ ਰਸਮ ਨੂੰ ਵੀ ਮਾਸੀ ਟਾਲੀ ਜਾ ਰਹੀ ਸੀ, ਕੋਈ ਨਾ ਕੋਈ ਬਹਾਨਾ ਬਣਾ ਕੇ। ਘਰ ਵਿੱਚ ਹੈਲਪਰਾਂ ਨਾਲ ਜਿੰਨਾ ਰੂਬੀ ਦਾ ਵਤੀਰਾ ਰੁੱਖਾ ਸੀ, ਉਤਨਾ ਹੀ ਨਿੱਘਾ ਤੇ ਪਿਆਰ ਭਰਿਆ ਦਮਨ ਦਾ ਸੀ। ਇੱਕ ਹਫ਼ਤੇ ਵਿੱਚ ਜਿਵੇਂ ਉਹ ਸਭ ਦੀ ਫੇਵਰਟ ਬਣ ਗਈ ਸੀ। ਵੀਰ ਨੂੰ ਛੱਡ ਕੇ ਜਿੱਥੇ ਰੂਬੀ ਆਪਣੀ ਜ਼ਿੰਦਗੀ ਵਿੱਚ ਅਗਲੇ ਪੜਾਅ ਵੱਲ ਵੱਧ ਗਈ ਸੀ, ਉੱਥੇ ਦਮਨ ਮਿਰਾਜ ਦੇ ਕੋਲ ਪਹੁੰਚਣ ਵਾਲੀ ਸੀ, ਜਿੱਥੇ ਉਸ ਨੂੰ ਪਤਾ ਲੱਗਣਾ ਸੀ ਕਿ ਇਹ ਤਾਂ ਫਰੇਬ ਸੀ ਅੱਖਾਂ ਦਾ, ਹਕੀਕਤ ਤਾਂ ਅਸਲ ਵਿੱਚ ਕੁਝ ਹੋਰ ਹੀ ਸੀ। ਅੱਜ ਹੈਲਪਰ ਨੇ ਜਦੋਂ ਵੀਰ ਦਾ ਨਾਸ਼ਤਾ ਤਿਆਰ ਕਰਨਾ ਸੀ ਤਾਂ ਦਮਨ ਨੇ ਉਸ ਨੂੰ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਨਾਸ਼ਤਾ ਮੈਂ ਬਣਾਉਂਦੀ ਹਾਂ, ਤੇ ਉਸ ਤੋਂ ਵੀਰ ਦੀ ਪਸੰਦ ਨਾ ਪਸੰਦ ਦਾ ਵੀ ਪੁੱਛ ਲਿੱਤਾ ਤੇ ਨਾਸ਼ਤਾ ਤਿਆਰ ਕਰ ਲਿਆ। ਜਦੋਂ ਵੀਰ ਨਹਾ ਕੇ ਬਾਹਰ ਆਇਆ ਤਾਂ ਦਮਨ ਉਸ ਦਾ ਨਾਸ਼ਤਾ ਲੈ ਕਮਰੇ ਵਿੱਚ ਆ ਗਈ ਤੇ ਮੁਸਕਰਾਉਂਦੇ ਹੋਏ ਕਿਹਾ, ਮੈਂ ਸੋਚਿਆ ਅੱਜ ਤੁਹਾਡਾ ਨਾਸ਼ਤਾ ਮੈਂ ਬਣਾ ਦੇਵਾਂ, ਇਕੱਠੇ ਖਾ ਲਵਾਂਗੇ, ਨਾਲੇ ਕੁਝ ਦੇਰ ਗੱਲ ਵੀ ਹੋ ਜਾਵੇਗੀ। ਵੀਰ ਹੈਰਾਨ ਹੋਏ ਉਸ ਵੱਲ ਦੇਖ ਰਿਹਾ ਸੀ ਤੇ ਦਮਨ ਨੇ ਨਾਸ਼ਤਾ ਪਰੋਸ ਦਿੱਤਾ। ਵੀਰ ਕੁਝ ਬੋਲੇ ਬਿਨਾਂ ਹੀ ਖਾਣ ਲੱਗਾ। ਕੁਝ ਇੱਧਰ-ਉੱਧਰ ਦੀਆਂ ਗੱਲਾਂ ਕਰ ਦਮਨ ਨੇ ਅਚਾਨਕ ਹੀ ਪੁੱਛ ਲਿੱਤਾ, ਕੋਈ ਗੱਲ ਹੈ, ਕੋਈ ਪ੍ਰੋਬਲਮ ਹੈ ਤਾਂ ਆਪਾਂ ਡਿਸਕਸ ਕਰ ਸਕਦੇ ਹਾਂ। ਮੇਰਾ ਮਤਲਬ ਤੁਸੀਂ ਕੁਝ ਅਲੱਗ ਵਿਵਹਾਰ। ਇਹ ਸੁਣ ਵੀਰ ਗੁੱਸੇ ਵਿੱਚ ਖੜ੍ਹਾ ਹੋ ਗਿਆ ਤੇ ਉਸਨੇ ਦਮਨ ਨੂੰ ਕਿਹਾ, ਜੋ ਵੀ ਪੁੱਛਣਾ ਹੈ ਮੰਮੀ ਕੋਲੋਂ ਜਾ ਕੇ ਪੁੱਛ ਸਕਦੇ ਹੋ। ਮੈਨੂੰ ਨਾ ਤੁਹਾਡੇ ਵਿੱਚ ਕੋਈ ਦਿਲਚਸਪੀ ਹੈ, ਨਾ ਹੀ ਇਸ ਵਿਆਹ ਵਿੱਚ।
ਇਹ ਕਹਿ ਉਹ ਕਮਰੇ ਤੋਂ ਬਾਹਰ ਚਲਾ ਗਿਆ। ਤੇ ਹੁਣ ਜੋ ਮਿਰਾਜ ਟੁੱਟ ਗਿਆ ਸੀ, ਜੋ ਦਮਨ ਨੇ ਸੁਣ ਲਿਆ ਸੀ, ਉਹ ਕੁਝ ਦੇਰ ਲਈ ਉਹਨਾਂ ਸ਼ਬਦਾਂ ਤੇ ਯਕੀਨ ਹੀ ਨਹੀਂ ਕਰ ਸਕ ਪਾ ਰਹੀ। ਬਿਲਕੁਲ ਬੁੱਤ ਵਾਂਗ ਉਹ ਉੱਥੇ ਖੜ੍ਹੀ ਸੀ, ਜਿਵੇਂ ਉਹਦੀ ਹੈਰਾਨੀ ਦੀ ਕੋਈ ਸੀਮਾ ਹੀ ਨਾ ਰਹੀ ਹੋਵੇ। ਤੇ ਕੁਝ ਦੇਰ ਬਾਅਦ ਉਸ ਨੂੰ ਜਦੋਂ ਹੋਸ਼ ਆਈ ਤਾਂ ਆਪਣੇ ਆਪ ਹੀ ਹੰਝੂ ਤ੍ਰਿਪ-ਤ੍ਰਿਪ ਕਰਦੇ ਅੱਖਾਂ ਤੋਂ ਬਾਹਰ ਆ ਰਹੇ ਸੀ। ਨਿਆਬ, ਜਿਸ ਨੇ ਗੁੱਸੇ ਵਿੱਚ ਵੀਰ ਨੂੰ ਬਾਹਰ ਜਾਂਦੇ ਦੇਖ ਲਿਆ ਸੀ, ਉਹ ਭੱਜੀ ਦਮਨ ਦੇ ਕਮਰੇ ਵੱਲ ਆਈ, ਜਿੱਥੇ ਦਮਨ ਪੱਥਰ ਹੋਈ ਖੜ੍ਹੀ ਸੀ। ਹਮਸਫ਼ਰ ਦਾ ਖ਼ੁਆਬ ਹਰ ਕਿਸੇ ਲਈ ਖਾਸ ਹੁੰਦਾ ਹੈ। ਇਹ ਕੋਈ ਇੱਕ ਦਿਨ ਦਾ ਤਾਂ ਨਹੀਂ ਹੁੰਦਾ, ਇਹ ਤਾਂ ਬਹੁਤ ਸਾਲ ਪਹਿਲਾਂ ਤੋਂ ਹੀ ਦੇਖਿਆ ਜਾਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਤੋਂ ਅੱਖਾਂ ਆਪਣੇ ਲਈ ਖ਼ੁਆਬ ਸਜਾਉਣੀਆਂ ਸ਼ੁਰੂ ਕਰਦੀਆਂ ਨੇ, ਉਦੋਂ ਤੋਂ ਹੀ ਉਹ ਇੱਕ ਅਜਿਹੇ ਰਾਜਕੁਮਾਰ ਦੇ ਖ਼ੁਆਬ ਸਜਾਉਣੀਆਂ ਸ਼ੁਰੂ ਕਰ ਦਿੰਦੀਆਂ ਨੇ। ਉਹਨਾਂ ਨੇ ਇੱਕ ਅਣਦੇਖਿਆ ਕੋਈ ਆਪਣੇ ਖ਼ੁਆਬਾਂ ਵਿੱਚ ਜ਼ਰੂਰ ਸ਼ਾਮਿਲ ਕਰ ਲਿੱਤਾ ਹੁੰਦਾ ਹੈ, ਜਿਸ ਵਿੱਚ ਕੋਈ ਕਮੀ ਤਾਂ ਹੁੰਦੀ ਹੀ ਨਹੀਂ ਹੈ, ਜੋ ਨਾ ਹੋ ਕੇ ਵੀ ਭੀੜ ਤੋਂ ਵੱਖਰਾ ਹੁੰਦਾ ਹੈ, ਜੋ ਮਨ ਦੇ ਕਿਸੇ ਖਾਲੀ ਖੇਤ ਵਿੱਚ ਸਦਾ ਹੀ ਮੌਜੂਦ ਰਹਿੰਦਾ ਹੈ, ਹਰ ਬਾਰਿਸ਼ ਵਿੱਚ ਜੋ ਸੁਪਨਿਆਂ ਦੇ ਹਮੇਸ਼ਾ ਵਰ੍ਹਦਾ ਹੈ ਤੇ ਮਿੱਠਾ ਜਿਹਾ ਅਹਿਸਾਸ ਦੇ ਜਾਂਦਾ ਹੈ। ਸ਼ਹਿਰ ਦੀਆਂ ਟਿਮਟਿਮਾਉਂਦੀਆਂ ਬੱਤੀਆਂ ਵਿੱਚ ਵੀ ਕਦੇ-ਕਦੇ ਉਹ ਮਿਲ ਜਾਂਦਾ ਹੈ ਤੇ ਤਾਰਿਆਂ ਦੇ ਛਾਵੇਂ ਵੀ ਹਰ ਮੰਨਤ ਵਿੱਚ ਜੋ ਆਪੇ ਹੀ ਸ਼ਾਮਿਲ ਹੋ ਜਾਂਦਾ ਹੈ। ਤੇ ਫਿਰ ਇੱਕ ਦਿਨ ਉਹ ਮਿਲ ਜਾਇਆ ਕਰਦਾ ਹੈ, ਪਰ ਕੀ ਉਹ ਉਹੀ ਮਿਲਦਾ ਹੈ ਜੋ ਖ਼ੁਆਬਾਂ ਵਿੱਚ ਸ਼ਾਮਿਲ ਸੀ, ਜੋ ਅਣਦੇਖਿਆ ਸੀ ਪਰ ਫਿਰ ਵੀ ਆਪਣਾ ਸੀ? ਜਿਹੜੀਆਂ ਬਹੁਤ ਸਾਰੀਆਂ ਗੱਲਾਂ ਮਨ ਲੁਕੋ ਕੇ ਬੈਠਾ ਸੀ ਉਸ ਨਾਲ ਕਰਨ ਨੂੰ, ਉਸ ਦੀਆਂ ਸੁਣਨ ਨੂੰ, ਕੀ ਹਮਸਫ਼ਰ ਉਹੀ ਬਣ ਕੇ ਆਉਂਦਾ ਹੈ? ਤੇ ਜਦੋਂ ਇਹਨਾਂ ਲੱਖਾਂ ਖ਼ੁਆਬਾਂ ਨੂੰ ਸਜਾਈ ਬੈਠੀ ਦਮਨ ਨੂੰ ਵੀਰ ਨੇ ਕਿਹਾ ਕਿ ਉਸ ਦਾ ਵਜੂਦ ਤਾਂ ਉਸ ਲਈ ਕੋਈ ਮਾਇਨੇ ਹੀ ਨਹੀਂ ਰੱਖਦਾ, ਤਾਂ ਉਹ ਪੱਥਰ ਹੋ ਗਈ ਸੀ। ਖੌਰੇ ਕਿੰਨੇ ਕੁ ਖ਼ੁਆਬ ਅੰਦਰ ਹੀ ਅੰਦਰ ਚੂਰ-ਚੂਰ ਹੋ ਗਏ ਸੀ, ਉਹ ਜੋ ਅੱਜ ਦੇ ਨਹੀਂ ਸੀ ਪਤਾ ਕਦੋਂ ਦੇ ਦੇ ਸੀ। ਮਹਿੰਦੀ ਰਤੇ ਹੱਥ ਹੰਝੂਆਂ ਨਾਲ ਭਿੱਜ ਗਏ ਸੀ। ਨਿਆਬ ਕੌਰ ਉਸ ਨੂੰ ਸਮਝਾਉਣ ਲਈ ਬਹੁਤ ਕੁਝ ਕਹਿ ਰਹੀ ਸੀ, ਪਰ ਉਸ ਦਾ ਆਲਾ-ਦੁਆਲਾ ਜਿਵੇਂ ਕਿਸੇ ਐਸੇ ਚੱਕਰਵਿਊਹ ਵਿੱਚ ਸੀ ਜਿੱਥੇ ਸੰਨਾਟਾ ਸੀ ਤੇ ਕੁਝ ਸੁਣ ਨਹੀਂ ਰਿਹਾ ਸੀ। ਥੋੜ੍ਹੀ ਦੇਰ ਬਾਅਦ ਹੋਸ਼ ਆਈ ਤਾਂ ਨਿਆਬ ਨੇ ਕਿਹਾ, ਨਾ ਪੁੱਤ, ਰੋ ਨਾ, ਤੂੰ ਇਸ ਦੀ ਵਿਹੌੜ ਹੈ, ਤੇਰੇ ਤੋਂ ਜ਼ਿਆਦਾ ਕਿਸੇ ਦਾ ਹੱਕ ਨਹੀਂ ਇਸ ਤੇ। ਇਹ ਸੁਣ ਦਮਨ ਇੱਕਦਮ ਹੈਰਾਨ ਹੋ ਗਈ। ਉਸ ਨੇ ਨਿਆਬ ਵੱਲ ਦੇਖਦੀ ਨੇ ਕਿਹਾ, ਮਾਂ, ਕਿ ਵੀਰ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੇ ਸੀ?
ਨਿਆਬ ਇੱਕਦਮ ਚੁੱਪ ਹੋ ਗਈ ਤੇ ਖਿਸਕਦੀ ਆਵਾਜ਼ ਵਿੱਚ ਕਹਿਣ ਲੱਗ ਗਈ, ਨਹੀਂ ਪੁੱਤ, ਇਹ ਗੱਲ ਨਹੀਂ, ਉਹ ਤਾਂ ਇੰਜ ਥੋੜ੍ਹੀ ਹੁੰਦਾ। ਦਮਨ ਹੁਣ ਸਮਝ ਗਈ ਸੀ ਕਿ ਕੋਈ ਵੱਡੀ ਗੱਲ ਜ਼ਰੂਰ ਹੈ। ਉਸਨੇ ਨਿਆਬ ਨੂੰ ਕਿਹਾ, ਪਲੀਜ਼, ਅਜੇ ਵੀ ਕੁਝ ਨਹੀਂ ਵਿਗੜਿਆ ਹੈ, ਮੈਨੂੰ ਦੱਸੋ ਕੀ ਗੱਲ ਹੈ, ਕੁਝ ਵੀ ਲੁਕਾਓ ਨਾ। ਨਿਆਬ ਸਮਝ ਗਈ ਕਿ ਹੁਣ ਉਹ ਲੁਕੋ ਨਹੀਂ ਸਕਦੀ ਹਕੀਕਤ। ਉਸਨੇ ਕਿਹਾ, ਦਮਨ, ਮੇਰੇ ਪੁੱਤ ਵਿੱਚ ਕੋਈ ਖੋਟ ਨਹੀਂ, ਉਹ ਤਾਂ ਇੱਕ ਡੈਣ ਇਸਦੇ ਪਿੱਛੇ ਲੱਗੀ ਹੋਈ ਹੈ ਜੋ ਇਸ ਨੂੰ ਭੌਰ-ਭੌਰ ਖਾਈ ਜਾਂਦੀ ਹੈ। ਇਹ ਸੁਣ ਦਮਨ ਦੇ ਹੋਸ਼ ਗੁੰਮ ਗਏ ਸੀ। ਫਿਰ ਤੁਸੀਂ ਉਸਦਾ ਵਿਆਹ ਮੇਰੇ ਨਾਲ ਕਿਉਂ ਕਰਵਾ ਦਿੱਤਾ? ਇੰਜ ਕਿਉਂ ਕੀਤਾ ਤੁਸੀਂ? ਕਹਿ ਦਮਨ ਜ਼ੋਰ-ਜ਼ੋਰ ਨਾਲ ਰੋਣ ਲੱਗ ਗਈ। ਨਿਆਬ ਨੇ ਫਟਾਫਟ ਕਮਰੇ ਦੇ ਖਿੜਕੀ ਦਰਵਾਜ਼ੇ ਬੰਦ ਕਰ ਦਿੱਤੇ ਤੇ ਆ ਕੇ ਦਮਨ ਕੋਲ ਬੈਠ ਗਈ। ਉਸਨੇ ਫਟਾਫਟ ਫੋਨ ਕਰ ਮਾਸੀ ਨੂੰ ਵੀ ਬੁਲਾ ਲਿੱਤਾ। ਦਮਨ, ਚੁੱਪ ਕਰ ਜਾ ਪੁੱਤਰ, ਤੇਰੇ ਡੈਡੀ ਨੇ ਸਾਫ਼-ਸਾਫ਼ ਵੀਰ ਨੂੰ ਕਹਿ ਦਿੱਤਾ ਹੈ ਕਿ ਜੇਕਰ ਉਸਨੇ ਉਸ ਕੁੜੀ ਨੂੰ ਆਪਣੀ ਜ਼ਿੰਦਗੀ ਤੋਂ ਨਾ ਕੱਢਿਆ ਤਾਂ ਉਹ ਉਸਨੂੰ ਜਾਇਦਾਦ ਤੋਂ ਬੇਦਖਲ ਕਰ ਦੇਣਗੇ। ਫਿਰ ਪੁੱਤ, ਉਹ ਕਿਹੜਾ ਵਿਆਹੀ ਹੈ ਵੀਰ ਨਾਲ ਜੋ ਤੇਰਾ ਹੱਕ ਉਹ ਤੇਰਾ ਹੀ ਹੈ। ਕਿਹੜੇ ਹੱਕ ਦੀ ਗੱਲ ਕਰਦੇ ਹੋ ਤੁਸੀਂ? ਕੋਈ ਹੱਕ ਨਹੀਂ, ਕੋਈ ਰਿਸ਼ਤਾ ਨਹੀਂ, ਵੀਰ ਨੇ ਪ੍ਰੈਸ਼ਰ ਵਿੱਚ ਆ ਕੇ ਮੇਰੇ ਨਾਲ ਵਿਆਹ ਲਿਆ ਹੈ, ਹੋਰ ਕੁਝ ਨਹੀਂ। ਤੁਸੀਂ ਸਾਰਿਆਂ ਨੇ ਮੈਨੂੰ ਧੋਖਾ ਦਿੱਤਾ ਹੈ, ਕਹਿ ਦਮਨ ਰੋ-ਰੋ ਆਪਣਾ ਬੁਰਾ ਹਾਲ ਕਰ ਰਹੀ ਸੀ। ਮਾਸੀ ਆ ਗਈ ਸੀ ਤੇ ਬਹਾਨੇ ਨਾਲ ਨਿਆਬ ਨੇ ਦੇਵ ਤੇ ਰੂਬੀ ਨੂੰ ਬਾਹਰ ਘੁੰਮਣ ਲਈ ਭੇਜ ਦਿੱਤਾ ਸੀ। ਮਾਸੀ ਸਿੱਧੀ ਦਮਨ ਦੇ ਕਮਰੇ ਵਿੱਚ ਆ ਗਈ। ਦਮਨ ਨੇ ਮਾਸੀ ਨੂੰ ਦੇਖਦੇ ਕਿਹਾ, ਮਾਸੀ ਆ ਗਏ ਤੁਸੀਂ? ਤੁਹਾਨੂੰ ਨਹੀਂ ਪਤਾ ਮੇਰੇ ਨਾਲ ਕੀ ਹੋਇਆ ਹੈ? ਇਹਨਾਂ ਨੇ ਕੀ ਕੀਤਾ ਹੈ? ਮਾਸੀ ਨੇ ਨਿਆਬ ਵੱਲ ਦੇਖਿਆ ਤੇ ਫਿਰ ਦਮਨ ਵੱਲ ਦੇਖਦੀ ਨੇ ਕਿਹਾ, ਕੀ ਐਡਾ ਵੱਡਾ ਹੋ ਗਿਆ ਜੋ ਰੋ-ਰੋ ਘਾਇਲ ਹੋ ਰਹੀ ਹੈ ਤੂੰ? ਵੱਡੇ ਘਰ ਦੇ ਮੁੰਡੇ ਕਈ ਫਸਾਉਣਾ ਚਾਹੁੰਦੀਆਂ ਹੁੰਦੀਆਂ, ਵਿਆਹ ਤਾਂ ਤੇਰੇ ਨਾਲ ਹੋਇਆ ਨਾ, ਸ਼ੁਕਰ ਕਰ। ਇਹ ਸੁਣ ਤਾਂ ਦਮਨ ਤੇ ਜਿਵੇਂ ਪਹਾੜ ਹੀ ਡਿੱਗ ਪਿਆ ਹੋਵੇ। ਉਸਨੇ ਹੈਰਾਨੀ ਨਾਲ ਮਾਸੀ ਵੱਲ ਦੇਖਦੀ ਨੇ ਕਿਹਾ, ਤੁਹਾਨੂੰ ਪਤਾ ਸੀ? ਆਹੋ, ਤੇ ਫਿਰ ਕੀ ਹੋ ਗਿਆ ਜੇ ਪਤਾ ਸੀ? ਕੀ ਵੱਡਾ ਸੀ? ਆਪੇ ਸੁਧਰ ਜਾਏਗਾ, ਕੋਈ ਵੱਡੀ ਗੱਲ ਨਹੀਂ। ਨਾਲੇ ਜ਼ਿਆਦਾ ਰੋਣਾ ਧੋਣਾ ਪਾਉਣ ਨਾਲ ਹੁਣ ਕੀ ਹੋ ਜਾਏਗਾ? ਉਸਨੇ ਨਿਆਬ ਨੂੰ ਕਿਹਾ, ਤੁਸੀਂ ਜ਼ਰਾ ਬਾਹਰ ਜਾਓ, ਮੈਂ ਦਮਨ ਨਾਲ ਇਕੱਲੇ ਵਿੱਚ ਗੱਲ ਕਰਨੀ ਹੈ। ਨਿਆਬ ਕੌਰ ਕਮਰੇ ਤੋਂ ਬਾਹਰ ਚਲੀ ਗਈ। ਕਦੇ-ਕਦੇ ਆਪਾਂ ਸੋਚਦੇ ਹਾਂ ਕਿ ਇਹ ਤਾਂ ਪਹਾੜ ਡਿੱਗ ਗਿਆ, ਪਰ ਇਸ ਗੱਲ ਤੋਂ ਬੇਖਬਰ ਹੁੰਦੇ ਹਾਂ ਕਿ ਪਹਾੜ ਤੋਂ ਵੀ ਵੱਧ ਅੱਗੇ ਬਹੁਤ ਕੁਝ ਹੋਇਆ ਕਰਦਾ ਹੈ। ਜ਼ਿੰਦਗੀ ਜਦੋਂ ਬੇਦਰਦ ਹੋਣ ਤੇ ਆਉਂਦੀ ਹੈ ਤਾਂ ਲਿਹਾਜ਼ ਕੋਈ ਨਹੀਂ ਰੱਖਦੀ।
ਪਰ ਕਹਿੰਦੇ ਤਾਂ ਇਹ ਵੀ ਨੇ ਕਿ ਜ਼ਿੰਦਗੀ ਉਸਦਾ ਹੀ ਇਮਤਿਹਾਨ ਲੈਂਦੀ ਹੈ ਜਿਸ ਵਿੱਚ ਉਸਨੂੰ ਸਹਿਣ ਦੀ ਤਾਕਤ ਹੁੰਦੀ ਹੈ, ਤੇ ਸੋਚ ਫਿਰ ਇਹ ਸੋਚਦੀ ਹੈ ਕਿ ਕਿੰਨਾ ਚੰਗਾ ਹੁੰਦਾ ਜੇਕਰ ਇਹ ਤਾਕਤ ਕਿਸੇ ਨੂੰ ਨਾ ਹੀ ਮਿਲਦੀ, ਨਾ ਜ਼ਿੰਦਗੀ ਇਮਤਿਹਾਨ ਲੈਂਦੀ, ਨਾ ਦੁੱਖ ਮਿਲਦਾ ਤੇ ਨਾ ਹੀ ਰੂਹ ਤੱਕ ਟੀਸ ਪਹੁੰਚਦੀ। ਖੈਰ, ਕੌਣ ਸਮਝ ਸਕਿਆ ਹੈ ਕੁਦਰਤ ਦੇ ਕਾਜਾਂ ਨੂੰ, ਕੀ ਪਤਾ ਹੁੰਦਾ ਵਕਤ ਦੇ ਗਰਭ ਵਿੱਚ ਕੀ ਪਲ ਰਿਹਾ ਤੇ ਕੀ ਪੈਦਾ ਹੋਣਾ। ਵਕਤ ਦੀਆਂ ਕਰਵਟਾਂ ਵਕਤ ਹੀ ਜਾਣੇ। ਮਾਸੀ ਨੇ ਨਿਆਬ ਨੂੰ ਬਾਹਰ ਭੇਜ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ ਤੇ ਦਮਨ ਵੱਲ ਆ ਗਈ। ਦਮਨ ਹੈਰਾਨ ਹੋਈ ਮਾਸੀ ਵੱਲ ਦੇਖ ਰਹੀ ਸੀ। ਉਸਨੇ ਗੜੁੱਚ ਗਲੇ ਨਾਲ ਮਾਸੀ ਨੂੰ ਕਿਹਾ, ਤੁਸੀਂ ਜਾਣ ਬੁੱਝ ਇੰਜ ਕਿਉਂ ਕੀਤਾ? ਮੈਂ ਕੀ ਕੀਤਾ ਕੁੜੇ? ਮਹਿਲਾਂ ਵਰਗੇ ਘਰ ਦੀ ਨੂੰਹ ਬਣਾ ਦਿੱਤਾ ਤੈਨੂੰ, ਹੋਰ ਕੀ ਕਰਨਾ ਸੀ? ਅਗਲੇ ਤੈਨੂੰ ਪੜ੍ਹਾਉਣ ਲਿਖਾਉਣ ਨੂੰ ਵੀ ਤਿਆਰ ਨੇ। ਮੈਂ ਇੱਥੇ ਨਹੀਂ ਰਹਿ ਸਕਦੀ। ਮੈਂ ਹੁਣੇ ਮਾਂ ਨੂੰ ਫੋਨ ਕਰ ਸਭ ਦੱਸ ਦੇਣਾ, ਉਹ ਤੁਹਾਡੇ ਨਾਲ ਗੱਲ ਕਰਨਗੇ। ਮਾਸੀ ਨੇ ਠੰਡਾ ਸਾਹ ਲੈਂਦੇ ਕਿਹਾ, ਤੇਰੀ ਮਰਜ਼ੀ। ਮਾਂ ਪਹਿਲੋਂ ਕਿਹੜੀ ਸੌਖੀ ਸੀ ਤੇਰੀ, ਭਰਾ ਦੇ ਦਰ ਤੇ ਜ਼ਿੰਦਗੀ ਕੱਢੀ ਉਸਨੇ ਤੇ ਹੁਣ ਜਾ ਕੇ ਕੁਝ ਸੈੱਟ ਹੋਇਆ ਤੇਰਾ ਵੀਰ। ਹੁਣ ਉਹ ਰੀਤ ਨੂੰ ਤੂੰ ਵੀ ਨਿਭਾ ਲਈ ਭਰਾ ਦੇ ਦਰ ਵਾਲੀ, ਤੇ ਮਾਂ ਨੂੰ ਫਿਰ ਪਾ ਦੇਵੀਂ ਅਜਾਬ ਵਿੱਚ। ਇਹ ਸੁਣ ਦਮਨ ਹੈਰਾਨ ਹੋਈ ਮਾਸੀ ਵੱਲ ਦੇਖਣ ਲੱਗੀ। ਪੁੱਤ, ਤੂੰ ਇੱਕ ਹਫ਼ਤਾ ਇੱਥੇ ਰਹੀ ਹੈ, ਕਿਵੇਂ ਰਹੀ ਕਿਵੇਂ ਨਾ ਰਹੀ ਇਹ ਤਾਂ ਤੈਨੂੰ ਪਤਾ। ਸਮਾਜ ਤਾਂ ਇਹ ਜਾਣਦਾ ਤੂੰ ਵਿਆਹੀ ਇੱਕ ਹਫ਼ਤਾ ਵੀਰ ਨਾਲ ਰਹੀ, ਬਾਕੀ ਤੂੰ ਆਪ ਸਮਝਦਾਰ। ਫਿਰ ਹੁਣ ਇਹ ਵੀ ਸੋਚ, ਜੇ ਘਰ ਛੱਡ ਤੂੰ ਜਾਵੇਂਗੀ ਤਾਂ ਰੂਬੀ ਵੀ ਨਹੀਂ ਰੱਖਣੀ ਇਹਨਾਂ ਨੇ। ਦੋ ਭੈਣਾਂ ਤਾਂ ਹੀ ਤਾਂ ਅਗਲੇ ਵਿਆਹ ਕੇ ਲਿਆਏ ਸੀ ਕਿ ਇੱਕ ਦੂਜੇ ਨੂੰ ਦੇਖ ਵਸਦੀਆਂ ਰਹਿਣ ਦੋਨੋਂ। ਆਹੋ, ਤੂੰ ਆਪਣਾ ਘਰ ਤੋੜਨ ਦੀ ਕਰਦੀ, ਉਸਦਾ ਘਰ ਵੀ ਤੋੜੇਂਗੀ। ਉਸਦੇ ਮਾਪੇ ਸਾਰੀ ਉਮਰ ਤੁਹਾਨੂੰ ਸਾਰਿਆਂ ਨੂੰ ਪਾਲਦੇ ਰਹੇ। ਮਾਸੀ ਇੱਕ ਤੋਂ ਬਾਅਦ ਇੱਕ ਸੋਟਾ ਦਮਨ ਦੇ ਸਿਰ ਤੇ ਮਾਰ ਰਹੀ ਸੀ ਤੇ ਦਮਨ ਦੀਆਂ ਅੱਖਾਂ ਤ੍ਰਿਪ ਤ੍ਰਿਪ ਵਗ ਰਹੀਆਂ ਸਨ, ਪਰ ਬੁੱਲ੍ਹ ਜਿਵੇਂ ਸਿਉਂ ਗਏ ਹੋਣ। ਅੱਖਾਂ ਅੱਗੇ ਹਨੇਰਾ ਆਈ ਜਾ ਰਿਹਾ ਸੀ। ਮਾਸੀ ਨੇ ਆਪਣੀ ਗੱਲ ਮੁਕਾਉਂਦੀ ਨੇ ਕਿਹਾ, ਪੜ੍ਹੀ ਲਿਖੀ ਸਮਝਦਾਰ ਹੈ ਤੂੰ, ਆਪਣਾ ਬੁਰਾ ਭਲਾ ਬੁਰਾ ਸੋਚ ਕੇ ਕੋਈ ਫੈਸਲਾ ਕਰੀਂ। ਬਾਕੀ ਪੁੱਤ ਬੰਦਾ ਬਾਹਰ ਚਾਹੇ ਲੱਖ ਮੂੰਹ ਮਾਰਦਾ ਫਿਰੇ, ਆਉਣਾ ਤਾਂ ਉਸਨੇ ਘਰ ਹੀ ਹੁੰਦਾ। ਐਨੀ ਕੁ ਗੱਲ ਪਿੱਛੇ ਐਵੇਂ ਵਿਚਾਰੀ ਆਪਣੀ ਮਾਂ ਨੂੰ ਨਾ ਕੁਝ ਕਰ ਬੈਠੀਂ। ਚੰਗਾ, ਮੈਂ ਚੱਲਦੀ ਹਾਂ, ਕਹਿ ਮਾਸੀ ਕਮਰੇ ਤੋਂ ਬਾਹਰ ਚਲੀ ਗਈ। ਨਿਆਬ ਕੌਰ ਬਾਹਰ ਹੀ ਖੜ੍ਹੀ ਸੀ। ਬੇਬੇ, ਕੀ ਹੋਇਆ?
ਕੁਝ ਨਹੀਂ ਸ਼ਾਹਣੀ, ਸਮਝਦਾਰ ਹੈ, ਸਮਝ ਜਾਏਗੀ। ਬਸ ਤੁਸੀਂ ਕਿਸੇ ਤਰ੍ਹਾਂ ਅਜੇ ਪੱਗ ਫੇਰੇ ਨੂੰ ਟਾਲ ਦੇਣਾ, ਬਾਕੀ ਹੌਲੀ-ਹੌਲੀ ਠੀਕ ਹੋ ਜਾਣਾ। ਮੈਂ ਚੱਲਦੀ ਹੁਣ, ਕਹਿ ਮਾਸੀ ਚਲੀ ਗਈ। ਨਿਆਬ ਕੌਰ ਦਮਨ ਦੇ ਕਮਰੇ ਵਿੱਚ ਗਈ, ਜਿੱਥੇ ਹਨੇਰੇ ਤੇ ਸਿਸਕੀਆਂ ਤੋਂ ਸਿਵਾ ਕੁਝ ਵੀ ਨਹੀਂ ਸੀ। ਦਮਨ ਪੁੱਤ, ਐਵੇਂ ਦਿਲ ਨਾ ਛੱਡ, ਸਾਡੀ ਤਾਂ ਸਾਰੀ ਉਮੀਦ ਤੇਰੇ ਤੇ ਹੈ, ਤੂੰ ਹੀ ਵੀਰ ਨੂੰ ਵਾਪਸ ਮੋੜ ਸਕਦੀ ਹੈ, ਨਿਆਬ ਨੇ ਦਮਨ ਦੇ ਸਿਰ ਤੇ ਹੱਥ ਫੇਰਦੀ ਨੇ ਕਿਹਾ। ਪਰ ਦਮਨ ਬਾਰ-ਬਾਰ ਰੋਂਦੀ ਹੋਈ ਇਹੀ ਕਹਿ ਰਹੀ ਸੀ, ਤੁਸੀਂ ਇੰਜ ਕਿਉਂ ਕੀਤਾ, ਮੈਂ ਤੁਹਾਡਾ ਕੀ ਵਿਗਾੜਿਆ ਸੀ? ਦੇਵ ਤੇ ਰੂਬੀ ਵਾਪਸ ਆ ਗਏ ਸੀ। ਰਾਤ ਕਾਫੀ ਹੋ ਗਈ ਸੀ। ਦੇਵ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਦਮਨ ਨੂੰ ਕੁਝ ਪਤਾ ਲੱਗ ਗਿਆ ਹੈ। ਰੂਬੀ ਨੇ ਜਦੋਂ ਦਮਨ ਨੂੰ ਇੰਜ ਰੋਂਦੇ ਦੇਖਿਆ ਤਾਂ ਉਹ ਉਸ ਕੋਲ ਚਲੀ ਗਈ। ਦਮਨ ਨੇ ਘੁੱਟ ਕੇ ਰੂਬੀ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਰੋਣ ਲੱਗ ਗਈ ਤੇ ਸਾਰੀ ਗੱਲ ਉਸ ਨੂੰ ਦੱਸੀ। ਰੂਬੀ ਨੇ ਦਮਨ ਨੂੰ ਚੁੱਪ ਕਰਵਾਉਂਦੇ ਕਿਹਾ ਕਿ ਮਾਂ ਨੇ ਮੈਨੂੰ ਇਹ ਗੱਲ ਪਹਿਲੇ ਹੀ ਦੱਸੀ ਸੀ ਤੇ ਕਸਮ ਦਿੱਤੀ ਸੀ ਕਿ ਮੈਂ ਇਹ ਤੈਨੂੰ ਜਾਂ ਕਿਸੇ ਨੂੰ ਵੀ ਨਾ ਦੱਸਾਂ। ਉਹਨਾਂ ਨੇ ਇਹ ਵੀ ਨਾ ਕਿਹਾ ਸੀ ਕਿ ਦਮਨ ਬਹੁਤ ਸੋਹਣੀ ਹੈ, ਉਸ ਦਾ ਘਰ ਵਾਲਾ ਜ਼ਿਆਦਾ ਦੇਰ ਉਸ ਤੋਂ ਦੂਰ ਨਹੀਂ ਰਹਿ ਸਕੇਗਾ ਤੇ। ਚੁੱਪ ਕਰ ਰੂਬੀ, ਮਾਮੀ ਜੀ ਨੂੰ ਵੀ ਪਤਾ ਸੀ ਤੇ ਤੈਨੂੰ ਵੀ, ਪਰ ਤੁਸੀਂ ਮੈਨੂੰ ਜਾਂ ਕਿਸੇ ਨੂੰ ਦੱਸਿਆ ਕਿਉਂ ਨਹੀਂ? ਜਾਂ ਫਿਰ ਸਾਰੇ ਜਾਣਦੇ ਸੀ ਇਹ ਗੱਲ? ਰੂਬੀ ਨੇ ਉਸ ਨੂੰ ਬਾਂਹ ਤੋਂ ਫੜਦੀ ਨੇ ਕਿਹਾ, ਨਹੀਂ ਨਹੀਂ ਦਮਨ, ਹੋਰ ਕੋਈ ਨਹੀਂ ਜਾਣਦਾ, ਸਭ ਠੀਕ ਹੋ ਜਾਏਗਾ, ਤੂੰ ਫਿਕਰ ਨਾ ਕਰ। ਤੂੰ ਪਲੀਜ਼ ਜਾ ਇੱਥੋਂ ਰੂਬੀ, ਮੈਂ ਥੋੜ੍ਹੀ ਦੇਰ ਇਕੱਲਾ ਰਹਿਣਾ ਚਾਹੁੰਦੀ ਹਾਂ। ਗੜੁੱਚ ਆਵਾਜ਼ ਵਿੱਚ ਬਸ ਇਹੀ ਨਿਕਲਿਆ ਦਮਨ ਦੇ। ਰੂਬੀ ਅੱਖਾਂ ਝੁਕਾ ਕਮਰੇ ਤੋਂ ਬਾਹਰ ਹੋ ਗਈ। ਦਮਨ ਦੀ ਸੋਚ ਦੇ ਸਾਰੇ ਦਰਵਾਜ਼ੇ ਬੰਦ ਹੋ ਚੁੱਕੇ ਸੀ। ਸਾਰੇ ਦਿਨ ਦੀਆਂ ਸਭ ਲੋਕਾਂ ਦੀਆਂ ਗੱਲਾਂ ਉਹਦੇ ਦਿਮਾਗ ਵਿੱਚ ਘੁੰਮ ਰਹੀਆਂ ਸੀ ਤੇ ਇੱਕਦਮ ਉਸ ਨੂੰ ਚੱਕਰ ਆ ਗਿਆ ਤੇ ਉਹ ਹੇਠਾਂ ਡਿੱਗ ਗਈ। ਨਿਆਬ ਖਾਣਾ ਲੈ ਕੇ ਥੋੜ੍ਹੀ ਦੇਰ ਬਾਅਦ ਜਦੋਂ ਕਮਰੇ ਵਿੱਚ ਆਈ ਤਾਂ ਦਮਨ ਨੂੰ ਇੰਜ ਜ਼ਮੀਨ ਤੇ ਡਿੱਗੀ ਦੇਖ ਉਹਦੇ ਹੱਥ ਦੀ ਪਲੇਟ ਛੁੱਟ ਹੇਠਾਂ ਡਿੱਗ ਗਈ। ਜੋ ਹਾਰ ਕੇ ਡਿੱਗ ਗਿਆ ਸੀ ਉਹ ਸਰੀਰ ਸੀ, ਜੋ ਟੁੱਟ ਕੇ ਵਿਖਰੇ ਸੀ ਉਹ ਸੁਪਨੇ, ਜੋ ਸ਼ਾਇਦ ਕੋਈ ਦੇਖ ਨਹੀਂ ਪਾਇਆ ਸੀ। ਤੇ ਜਿਸਨੇ ਜ਼ਿਆਦਾ ਸੱਟ ਮਾਰੀ ਸੀ ਉਹ ਤਾਂ ਆਪਣਿਆਂ ਤੇ ਯਕੀਨ ਸੀ। ਕਦੇ-ਕਦੇ ਜੋ ਸਭ ਦੇ ਜ਼ਿਆਦਾ ਭਰੋਸੇਯੋਗ ਹੁੰਦਾ, ਉਹੀ ਸਭ ਤੋਂ ਜ਼ਿਆਦਾ ਭਰੋਸਾ ਤੋੜਦਾ ਵੀ ਹੈ। ਜਾਂ ਫਿਰ ਇਸ ਨੇ ਭੁਲੇਖੇ ਵਿੱਚ ਰੱਖਿਆ ਹੁੰਦਾ ਕਿ ਮੇਰੇ ਤੋਂ ਵੱਧ ਤੇਰਾ ਕੋਈ ਸਖਾ ਨਹੀਂ, ਉਹ ਸਭ ਤੋਂ ਵੱਡਾ ਦੁਸ਼ਮਣ ਬਣਦਾ। ਇਹ ਜੋ ਜ਼ਿੰਦਗੀ ਦੀਆਂ ਰਾਹਾਂ ਹੁੰਦੀਆਂ, ਉਸਦੇ ਮੋੜ ਤਾਂ ਬਹੁਤ ਬੜੇ ਖਤਰਨਾਕ ਹੁੰਦੇ, ਪਰ ਆਲੇ ਭੋਲੇ ਮਨ ਨੂੰ ਕੀ ਪਤਾ ਕਿਸ ਭੇਸ ਵਿੱਚ ਕੌਣ ਲੁਕਿਆ ਬੈਠਾ। ਸਮਝਦਾਰ ਤਾਂ ਇਨਸਾਨ ਠੋਕਰਾਂ ਤੋਂ ਹੁੰਦਾ ਹੈ।
ਪਰ ਕਿੰਨਾ ਸੰਭਲ ਪਾਉਂਦਾ ਹੈ ਜਾਂ ਕਿਹੜੇ-ਕਿਹੜੇ ਜ਼ਖਮ ਰਫੂ ਕਰ ਪਾਉਂਦਾ ਹੈ, ਇਹ ਤਾਂ ਨਸੀਬ ਹੀ ਜਾਣੇ। ਜ਼ਮੀਨ ਤੇ ਪਈ ਦਮਨ ਨੂੰ ਦੇਖ ਨਿਆਬ ਡਰ ਗਈ ਸੀ। ਉਸਨੇ ਦੇਵ ਨੂੰ ਆਵਾਜ਼ ਮਾਰੀ, ਜੋ ਦੌੜਦਾ ਹੋਇਆ ਆਇਆ। ਉਸਦੇ ਪਿੱਛੇ ਹੀ ਰੂਬੀ ਵੀ ਆ ਗਈ। ਨਿਆਬ ਨੇ ਫਟਾਫਟ ਦਮਨ ਨੂੰ ਦੇਖਿਆ ਤੇ ਚੈੱਕ ਕੀਤਾ, ਉਹਦੇ ਸਾਹ ਚੱਲ ਰਹੇ ਸੀ। ਉਸਨੇ ਰੂਬੀ ਨੂੰ ਪਾਣੀ ਲਿਆਉਣ ਲਈ ਕਿਹਾ ਤੇ ਦੇਵ ਨੂੰ ਉਸ ਨੂੰ ਚੁੱਕ ਬਿਸਤਰੇ ਤੇ ਪਾਉਣ ਨੂੰ ਕਿਹਾ। ਦੇਵ ਨੇ ਦਮਨ ਨੂੰ ਜ਼ਮੀਨ ਤੋਂ ਚੁੱਕ ਕੇ ਬਿਸਤਰੇ ਤੇ ਪਾ ਦਿੱਤਾ, ਪਰ ਇਹ ਉਸ ਲਈ ਵੀ ਸਹਿਜ ਨਹੀਂ ਸੀ। ਦਿਲ ਦੀ ਜ਼ਮੀਨ ਤੇ ਜੋ ਪਿਆਰ ਦਾ ਬੀਜ ਪਹਿਲੋਂ ਹੀ ਡਿੱਗਿਆ ਹੋਇਆ ਸੀ, ਉਹ ਦਮਨ ਦੀ ਛੂਹਣ ਨਾਲ ਪਤਾ ਨਹੀਂ ਕਦੋਂ ਪੁੰਗਰ ਪਿਆ ਸੀ। ਉਹਦੇ ਸਾਹ ਆਪਣੇ ਚਿਹਰੇ ਤੇ ਪੈਂਦੇ ਹੀ ਦੇਵ ਦੀਆਂ ਅੱਖਾਂ ਵਿੱਚ ਨਮੀ ਆ ਗਈ ਸੀ। ਉਸਨੇ ਦਮਨ ਦੇ ਮੱਥੇ ਨੂੰ ਹੱਥ ਲਗਾਉਂਦੇ ਕਿਹਾ, ਮਾਂ, ਦਮਨ ਨੂੰ ਬੁਖਾਰ ਬਹੁਤ ਤੇਜ਼ ਹੈ। ਰੂਬੀ ਪਾਣੀ ਲੈ ਕੇ ਆ ਗਈ। ਦਮਨ ਬੇਹੋਸ਼ ਹੋਈ ਵੀ ਮਾਂ ਮਾਂ ਬੁੜਬੁੜਾ ਰਹੀ ਸੀ। ਨਿਆਬ ਨੇ ਉਸ ਨੂੰ ਪਾਣੀ ਪਿਲਾਇਆ, ਪਰ ਉਹ ਹੋਸ਼ ਨਹੀਂ ਸੀ ਕਰ ਰਹੀ। ਦੇਵ ਨੇ ਡਾਕਟਰ ਨੂੰ ਫੋਨ ਕਰ ਘਰ ਬੁਲਾ ਲਿਆ ਤੇ ਨਿਆਬ ਨੇ ਦਲਜੀਤ ਨੂੰ ਤੇ ਵੀਰ ਨੂੰ ਫੋਨ ਕੀਤਾ। ਵੀਰ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ ਤੇ ਫੋਨ ਕੱਟ ਦਿੱਤਾ। ਨਿਆਬ ਦੰਦ ਪੀਂਹਦੀ ਰਹਿ ਗਈ। ਡਾਕਟਰ ਆ ਗਿਆ ਸੀ। ਡਾਕਟਰ ਨੇ ਦਮਨ ਨੂੰ ਚੈੱਕ ਕਰਦੇ ਕਿਹਾ, ਕੋਈ ਵੱਡਾ ਸਦਮਾ ਲੱਗਿਆ ਹੈ, ਜਿਸ ਕਾਰਨ ਬੇਹੋਸ਼ ਹੋ ਗਈ ਹੈ ਤੇ ਬੁਖਾਰ ਆ ਗਿਆ। ਦਵਾਈ ਦੇ ਦਿੱਤੀ ਹੈ, ਸਵੇਰ ਤੱਕ ਹੋਸ਼ ਆ ਜਾਏਗੀ। ਧਿਆਨ ਰੱਖਣ ਦੀ ਬਹੁਤ ਜ਼ਰੂਰਤ ਹੈ ਤੇ ਇਕੱਲੇ ਵੀ ਨਾ ਛੱਡਣਾ। ਨਿਆਬ ਨੇ ਡਾਕਟਰ ਤੋਂ ਦਵਾਈ ਸਮਝ ਲਿੱਤੀ। ਫਿਰ ਕਿੰਨੀ ਦੇਰ ਉਹ ਦਮਨ ਦੇ ਕੋਲ ਬੈਠੀ ਰਹੀ। ਰੂਬੀ ਆਪਣੇ ਕਮਰੇ ਵਿੱਚ ਚਲੀ ਗਈ ਸੀ, ਪਰ ਦੇਵ ਉੱਥੇ ਹੀ ਨਿਆਬ ਕੋਲ ਬੈਠਾ ਰਿਹਾ। ਕਦੇ-ਕਦੇ ਚੋਰ ਨਜ਼ਰ ਨਾਲ ਉਹ ਦਮਨ ਨੂੰ ਦੇਖ ਲੈਂਦਾ। ਦਿਲਜੀਤ ਵੀ ਘਰ ਆ ਗਿਆ। ਉਸ ਨੂੰ ਦੇਖ ਨਿਆਬ ਉੱਠ ਕੇ ਬਾਹਰ ਚਲੀ ਗਈ। ਦੇਖ ਲਓ ਆਪਣੇ ਮੁੰਡੇ ਦੀ ਕਰਤੂਤ, ਅਜੇ ਵੀ ਪਿੱਛਾ ਨਹੀਂ ਛੱਡਦਾ ਉਸ ਚੁੜੇਲ ਦਾ। ਕੁੜੀ ਦਾ ਬੁਰਾ ਹਾਲ ਹੋਇਆ ਪਿਆ। ਮੈਂ ਤਾਂ ਖੁਦ ਹੀ ਸ਼ਰਮ ਵਿੱਚ ਡੁੱਬੀ ਪਈ ਹਾਂ, ਗੁਨਾਹਗਾਰ ਮਹਿਸੂਸ ਕਰ ਰਹੀ ਹਾਂ ਖੁਦ ਨੂੰ। ਦਲਜੀਤ ਨੇ ਗੁੱਸੇ ਨਾਲ ਨਿਆਬ ਵੱਲ ਦੇਖਦੇ ਨੇ ਕਿਹਾ, ਕੁਝ ਜਲਦੀ ਹੀ ਨਹੀਂ ਅਹਿਸਾਸ ਹੋ ਗਿਆ ਤੈਨੂੰ ਨਿਆਬ? ਮੈਂ ਪਹਿਲੋਂ ਹੀ ਕਿਹਾ ਸੀ ਕਿ ਵੀਰ ਦੀ ਮਰਜ਼ੀ ਤੋਂ ਬਗੈਰ ਕੁਝ ਨਾ ਕਰ, ਪਰ ਬੇਬੇ ਨੇ ਮੈਨੂੰ ਕਿਹਾ ਸੀ ਕਿ ਮਿਡਲ ਕਲਾਸ ਘਰਾਂ ਦੀਆਂ ਕੁੜੀਆਂ ਐਡਜਸਟ ਕਰ ਲੈਂਦੀਆਂ ਨੇ ਤੇ ਉਹ ਵੀਰ ਨੂੰ ਵੀ ਅਪਣਾ ਲਵੇਗੀ। ਹੌਲੀ-ਹੌਲੀ ਸਭ ਠੀਕ ਹੋ ਜਾਏਗਾ ਨਿਆਬ। ਨਿਆਬ, ਤੂੰ ਮੇਰੀ ਇੱਕ ਵੀ ਨਾ ਸੁਣੀ ਤੇ ਉਸ ਬੇਬੇ ਪਿੱਛੇ ਲੱਗ ਰਹੀ। ਨਿਆਬ ਨੇ ਸਿਰ ਫੜਦੀ ਨੇ ਕਿਹਾ, ਹੁਣ ਜੇ ਗਲਤੀ ਹੋ ਹੀ ਗਈ ਹੈ ਤਾਂ ਮੈਂ ਕੀ ਕਰਾਂ? ਇਹ ਗਲਤੀ ਤੂੰ ਪਹਿਲਾਂ ਵੀ ਕੀਤੀ ਸੀ।
ਇਹ ਸੁਣ ਨਿਆਬ ਦਾ ਰੰਗ ਉੱਡ ਗਿਆ। ਚੁੱਪ ਕਰ ਜਾਓ, ਇਹ ਗੱਲ ਕਰਨ ਦਾ ਵਕਤ ਨਹੀਂ ਹੁਣ। ਦਮਨ ਹੋਰ ਕੋਈ ਸਦਮਾ ਨਹੀਂ ਲੈ ਸਕਦੀ। ਹੁਣ ਗੱਡੇ ਮੁਰਦੇ ਨਾ ਉਖਾੜ ਪਲੀਜ਼। ਹੁਣ ਕੀ ਕਰੀਏ ਇਹ ਸੋਚੋ। ਹੁਣ ਤਾਂ ਬਸ ਵਕਤ ਤੇ ਸੁੱਟ ਦੋ ਤੇ ਇੰਤਜ਼ਾਰ ਕਰੋ, ਹੁਣ ਦਮਨ ਦੀ ਕਿਸਮਤ ਹੈ। ਕੁੜੀ ਹੈ ਬਹੁਤ ਚੰਗੀ, ਕਹਿ ਨਿਆਬ ਦੀਆਂ ਅੱਖਾਂ ਭਰ ਆਈਆਂ। ਉਧਰ ਕਮਰੇ ਵਿੱਚ ਦੇਵ ਦਮਨ ਦੇ ਕੋਲ ਸੀ। ਦਵਾਈ ਨੇ ਅਸਰ ਤਾਂ ਕੀਤਾ ਸੀ। ਦੇਵ ਇੱਕ ਟੱਕ ਦਮਨ ਨੂੰ ਦੇਖ ਰਿਹਾ ਸੀ। ਉਹਦਾ ਗੋਰਾ ਚਿਹਰਾ ਬੁਖਾਰ ਨਾਲ ਲਾਲ ਹੋਇਆ ਮੱਗ ਰਿਹਾ ਸੀ ਤੇ ਇਸ ਬੇਹੋਸ਼ੀ ਦੀ ਹਾਲਤ ਵਿੱਚ ਉਹ ਇੱਕ ਭੋਲੇ ਬਾਲ ਵਾਂਗ ਲੱਗ ਰਹੀ ਸੀ। ਦੇਵ ਦੀ ਨਜ਼ਰ ਉਸ ਤੋਂ ਹਟ ਹੀ ਨਹੀਂ ਪਈ ਪਾ ਰਹੀ ਸੀ, ਪਰ ਉਹ ਖੁਦ ਨੂੰ ਬਾਰ-ਬਾਰ ਇਹ ਸਮਝਾ ਰਿਹਾ ਸੀ ਕਿ ਇਹ ਸਹੀ ਨਹੀਂ। ਇਹ ਸੋਚਦਾ ਹੀ ਉਹ ਇੱਕਦਮ ਉੱਠ ਕਮਰੇ ਤੋਂ ਬਾਹਰ ਚਲਾ ਗਿਆ। ਥੋੜ੍ਹੀ ਦੇਰ ਬਾਅਦ ਰੂਬੀ ਉਸ ਕੋਲ ਆ ਗਈ ਸੀ। ਰਾਤ ਕਾਫੀ ਹੋ ਗਈ ਸੀ। ਦਮਨ ਹੋਸ਼ ਵਿੱਚ ਆ ਰਹੀ ਸੀ। ਉਸਨੇ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਰੂਬੀ ਬੈਠੀ ਸੀ। ਦਮਨ ਰੂਬੀ ਨੂੰ ਦੇਖ ਹੌਲੀ-ਹੌਲੀ ਉੱਠ ਕੇ ਬੈਠ ਗਈ। ਉਸਦੀ ਨਜ਼ਰ ਵਿੱਚ ਨਾਰਾਜ਼ਗੀ ਸੀ, ਪਰ ਫਿਰ ਵੀ ਉਸਨੇ ਹਿੰਮਤ ਕਰਕੇ ਰੂਬੀ ਨੂੰ ਪੁੱਛ ਲਿਆ, ਰੂਬੀ, ਹੋਰ ਕੌਣ-ਕੌਣ ਜਾਣਦਾ ਸੀ ਇਸ ਗੱਲ ਨੂੰ ਘਰ ਵਿੱਚ? ਰੂਬੀ ਨੇ ਨਜ਼ਰ ਚੁਰਾਉਂਦੀ ਨੇ ਹੌਲੀ ਆਵਾਜ਼ ਵਿੱਚ ਕਿਹਾ, ਬਸ ਮੰਮੀ। ਮਾਮਾ ਜੀ ਜਾਣਦੇ ਸੀ? ਨਹੀਂ, ਉਹਨਾਂ ਨੂੰ ਨਹੀਂ ਪਤਾ। ਮੇਰੇ ਮੰਮੀ, ਦਿਲਰਾਜ ਵੀਰ, ਕਿਸੇ ਨੂੰ ਪਤਾ ਸੀ? ਨਹੀਂ ਨਹੀਂ ਦਮਨ, ਕੋਈ ਨਹੀਂ ਜਾਣਦਾ। ਤੂੰ ਕਿਉਂ ਇੰਜ ਕਰਦੀ ਹੈ? ਸਭ ਠੀਕ ਹੋ ਜਾਣਾ, ਤੂੰ ਫਿਕਰ ਨਾ ਕਰ। ਦਮਨ ਨੇ ਭਰੀਆਂ ਅੱਖਾਂ ਨਾਲ ਰੂਬੀ ਨੂੰ ਦੇਖਦੀ ਹੋਈ ਕਿਹਾ, ਮੈਂ ਤਾਂ ਤੁਹਾਨੂੰ ਧੋਖੇਬਾਜ਼ ਵੀ ਨਹੀਂ ਕਹਿ ਸਕਦੀ। ਦੇਖ ਦਮਨ, ਤੂੰ ਸਾਨੂੰ ਕੁਝ ਵੀ ਕਿਉਂ ਕਹੇਂਗੀ? ਕਿੰਨਾ ਸੋਹਣਾ ਘਰ ਹੈ, ਕੋਈ ਕਮੀ ਨਹੀਂ, ਬੰਦੇ ਮੁੜ ਘਰ ਹੀ ਆਉਂਦੇ ਨੇ ਤੇ ਮੰਮੀ ਡੈਡੀ ਨੇ ਕਿੰਨਾ ਕੀਤਾ ਅੱਜ ਤੱਕ ਤੁਹਾਡੇ ਲਈ, ਉਹ ਤੇਰਾ ਬੁਰਾ ਕਿਉਂ ਕਰਨਗੇ? ਸਿਆਣੀ ਬਣ, ਨਵਾਂ ਨਵਾਂ ਵਿਆਹ ਹੋਇਆ, ਜੇ ਇੰਜ ਕਰੇਂਗੀ ਤੇ ਲੋਕਾਂ ਤੈਨੂੰ ਹੀ ਕਹਿਣਾ, ਇਸ ਵਿੱਚ ਹੀ ਕੋਈ ਖੋਟ ਹੋਵੇਗੀ, ਇਹ ਆਪ ਹੀ ਬਸਣਾ ਨਹੀਂ ਚਾਹੁੰਦੀ ਹੋਣੀ, ਬਾਕੀ ਤੂੰ ਆਪ ਸਮਝਦਾਰ। ਰੂਬੀ ਦੀਆਂ ਗੱਲਾਂ ਸੁਣ ਦਮਨ ਹੈਰਾਨ ਹੋ ਰਹੀ ਸੀ ਤੇ ਉਸ ਨੂੰ ਲੱਗ ਰਿਹਾ ਸੀ ਕਿ ਇੰਨੀ ਘਟੀਆ ਗੱਲ ਕੋਈ ਕਿਵੇਂ ਕਰ ਸਕਦਾ। ਦਮਨ ਨੇ ਉਸ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਰੂਬੀ ਆਪਣੀ ਗੱਲ ਪੂਰੀ ਕਰ ਚਲੀ ਗਈ। ਰਾਤ ਬੀਤ ਰਹੀ ਸੀ। ਵੀਰ ਅੱਜ ਘਰ ਹੀ ਨਹੀਂ ਆਇਆ ਸੀ। ਦਮਨ ਨੇ ਸਾਰੀ ਰਾਤ ਸੋਚਾਂ ਵਿੱਚ ਹੀ ਬਿਤਾਈ ਸੀ। ਪਤਾ ਨਹੀਂ ਕਿਹੜੇ-ਕਿਹੜੇ ਖਿਆਲ ਉਹਦੇ ਮਨ ਵਿੱਚ ਆ ਰਹੇ ਸੀ, ਪਰ ਉਸਨੇ ਫੈਸਲਾ ਕਰ ਲਿਆ ਸੀ ਕਿ ਉਹ ਘਰ ਇਹ ਗੱਲ ਜ਼ਰੂਰ ਦੱਸੇਗੀ ਕਿ ਮਾਸੀ ਤੇ ਕੁੰਤੀ ਮਾਮੀ ਨੇ ਉਸ ਨਾਲ ਕੀ ਕੀਤਾ ਹੈ। ਉਹ ਮਨ ਬਣਾ ਚੁੱਕੀ ਸੀ ਕਿ ਉਹ ਇਸ ਦਾ ਵਿਰੋਧ ਕਰੇਗੀ।
ਸਵੇਰ ਹੋ ਗਈ ਤੇ ਤੜਕੇ ਹੀ ਦਮਨ ਦੇ ਫੋਨ ਤੇ ਦਿਲਰਾਜ ਦਾ ਫੋਨ ਆ ਰਿਹਾ ਸੀ। ਜਿਵੇਂ ਹੀ ਦਮਨ ਨੇ ਫੋਨ ਚੁੱਕਿਆ, ਦਿਲਰਾਜ ਗੜੁੱਚ ਗਲੇ ਨਾਲ ਬੋਲਿਆ ਤਾਂ ਦਮਨ ਡਰ ਗਈ। ਕੀ ਹੋਇਆ ਹੈ ਵੀਰ, ਇੰਜ ਕਿਉਂ ਬੋਲ ਰਿਹਾ ਹੈ? ਪਰ ਉਹ ਅੱਗੇ ਬੋਲ ਨਾ ਪਾਇਆ। ਦਮਨ ਕਹਿ ਚੁੱਪ ਹੋ ਗਈ। ਦਮਨ ਦੇ ਸਰੀਰ ਵਿੱਚ ਜਿਵੇਂ ਠੰਡੀ ਹਵਾ ਚੀਰਦੀ ਹੋਈ ਲੰਘ ਗਈ ਹੋਵੇ। ਜਸਲੀਨ ਨੇ ਦਿਲਰਾਜ ਤੋਂ ਫੋਨ ਲੈਂਦੇ ਹੋਏ ਕਿਹਾ, ਦਮਨ ਤੂੰ ਤੇ ਰੂਬੀ ਜਲਦੀ ਆ ਜਾਓ, ਤੂੰ ਆਪਣੀ ਸੱਸ ਨਾਲ ਗੱਲ ਕਰਵਾ ਮੇਰੀ। ਗਲਾ ਉਸਦਾ ਵੀ ਭਰਿਆ ਹੀ ਸੀ। ਭਾਬੀ ਮੈਨੂੰ ਦੱਸੋ ਪਲੀਜ਼, ਕੀ ਹੋ ਗਿਆ ਹੈ? ਘਰ ਸਾਰੇ ਠੀਕ ਨੇ? ਜਸਲੀਨ ਨੇ ਕਿਹਾ। ਦਮਨ, ਮੰਮੀ ਸਾਨੂੰ ਛੱਡ ਗਏ ਨੇ, ਕਹਿ ਉਹ ਉੱਚੀ ਉੱਚੀ ਰੋਣ ਲੱਗ ਗਈ। ਦਮਨ ਦੇ ਹੱਥੋਂ ਫੋਨ ਡਿੱਗ ਗਿਆ ਸੀ, ਉਹਦੀ ਚੀਕ ਨਿਕਲ ਗਈ। ਨਿਆਬ ਭੱਜੀ ਆਈ। ਉਸਨੇ ਹੇਠਾਂ ਪਿਆ ਫੋਨ ਚੁੱਕ ਗੱਲ ਕੀਤੀ ਤਾਂ ਉਸਨੂੰ ਪਤਾ ਚੱਲਿਆ ਕਿ ਵੰਦਨਾ ਇਸ ਦੁਨੀਆ ਵਿੱਚ ਨਹੀਂ ਰਹੀ। ਰੋਂਦੀ ਦਮਨ ਨੂੰ ਉਸਨੇ ਗਲਵੱਕੜੀ ਵਿੱਚ ਪਾ ਲਿਆ। ਸਾਰੇ ਦਮਨ ਦੇ ਕਮਰੇ ਵਿੱਚ ਇਕੱਠੇ ਹੋ ਗਏ। ਮਾਹੌਲ ਵਿੱਚ ਮਾਤਮ ਪੈ ਗਿਆ। ਫਟਾਫਟ ਗੱਡੀ ਕੱਢ ਦਲਜੀਤ ਨੇ ਰੂਬੀ, ਦਮਨ ਤੇ ਨਿਆਬ ਨੂੰ ਲਿੱਤਾ ਤੇ ਤੁਰ ਪਏ। ਦੇਵ ਨੂੰ ਕਿਹਾ ਕਿ ਉਹ ਵੀਰ ਨੂੰ ਲੈ ਕੇ ਪਹੁੰਚ ਜਾਏ। ਦਮਨ ਬਹੁਤ ਰੋ ਰਹੀ ਸੀ। ਉਸਨੂੰ ਮਾਂ ਦੀ ਨਿੱਕੀ ਨਿੱਕੀ ਗੱਲ ਯਾਦ ਆ ਰਹੀ ਸੀ ਤੇ ਬਚਪਨ ਤੋਂ ਹੁਣ ਤੱਕ ਮਾਂ ਨਾਲ ਬਿਤਾਇਆ ਹਰ ਸਮਾਂ ਯਾਦ ਆ ਰਿਹਾ ਸੀ। ਉਹ ਅਭੋਲ ਬੱਚੇ ਵਾਂਗ ਮਾਂ ਮਾਂ ਕਹਿੰਦੀ ਬਸ ਰੋਈ ਜਾਂਦੀ। ਨਿਆਬ ਨੇ ਉਸਨੂੰ ਬਹੁਤ ਹੌਸਲਾ ਦਿੱਤਾ, ਪਰ ਇਹ ਉਹ ਸਮਾਂ ਸੀ ਜਦ ਕੋਈ ਵੀ ਹੌਸਲਾ ਉਸ ਲਈ ਥੋੜ੍ਹਾ ਸੀ। ਰਾਹ ਸੀ ਕਿ ਕੱਟ ਹੀ ਨਹੀਂ ਰਿਹਾ ਸੀ। ਘਰ ਪਹੁੰਚ ਉਸਨੇ ਦੇਖਿਆ ਕਿ ਲੋਕਾਂ ਦੀ ਭੀੜ ਸੀ ਤੇ ਵਿਹੜੇ ਵਿੱਚ ਮਾਂ ਦੀ ਦੇਹ ਪਈ ਸੀ। ਦਿਲਰਾਜ ਦਮਨ ਨੂੰ ਦੇਖ ਭੱਜਾ ਆਇਆ ਤੇ ਦੋਨੋਂ ਭੈਣ ਭਰਾ ਇੱਕ ਦੂਜੇ ਨੂੰ ਲਿਪਟ ਬਹੁਤ ਰੋਂਦੇ ਰਹੇ। ਦਮਨ ਨੂੰ ਲੈ ਕੇ ਦਿਲਰਾਜ ਮਾਂ ਕੋਲ ਗਿਆ ਤੇ ਦਮਨ ਨੂੰ ਕਹਿਣ ਲੱਗਾ, ਮੇਰੇ ਕਹੇ ਅੱਜ ਮਾਂ ਨਹੀਂ ਉੱਠਦੀ, ਤੂੰ ਕਹਿ ਨਾ ਦਮਨ ਇਸ ਨੂੰ ਉੱਠਣ ਲਈ, ਤੂੰ ਕਹੇਂਗੀ ਤਾਂ ਇਹ ਉੱਠ ਜਾਏਗੀ, ਕਹਿ ਦਿਲਰਾਜ ਵੀ ਰੋਈ ਜਾ ਰਿਹਾ ਸੀ। ਘਰ ਵਿੱਚ ਰੋਣਾ ਧੋਣਾ ਸੀ। ਥੋੜ੍ਹੀ ਦੇਰ ਬਾਅਦ ਵੀਰ ਤੇ ਦੇਵ ਵੀ ਆ ਗਏ ਸੀ। ਸ਼ਾਮ ਤੱਕ ਸੰਸਕਾਰ ਹੋ ਗਿਆ, ਪਰ ਦਮਨ ਦੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ ਸੀ। ਜਸਲੀਨ ਨੇ ਦੱਸਿਆ ਕਿ ਰਾਤ ਦੇ ਮੰਮੀ ਕੁਝ ਪਰੇਸ਼ਾਨ ਸੀ, ਕਹਿ ਰਹੇ ਸੀ ਸਵੇਰੇ ਦਮਨ ਨੂੰ ਮਿਲ ਕੇ ਆਉਣਾ ਤੇ ਨਾਲ ਹੀ ਲੈ ਆਉਣਾ ਕੁਝ ਦਿਨ। ਪਤਾ ਨਹੀਂ ਥੱਲੇ ਮਾਮੀ ਜੀ ਵੱਲ ਹੀ ਗਏ ਤੇ ਉੱਥੇ ਹੀ ਡਿੱਗ ਗਏ, ਫਿਰ ਦਿਲ ਦਾ ਦੌਰਾ ਆ ਗਿਆ। ਜਦੋਂ ਤੱਕ ਹਸਪਤਾਲ ਪਹੁੰਚੇ ਕਹਾਣੀ ਖਤਮ ਹੋ ਗਈ ਸੀ। ਬਸ ਦਮਨ ਦਮਨ ਕਰਦੇ ਰਹੇ ਨੇ। ਦਮਨ ਨੂੰ ਛੱਡ ਸਾਰੇ ਵਾਪਸ ਪਰਤ ਗਏ ਸੀ।
ਦਮਨ ਨੇ ਹੀ ਕਿਹਾ ਸੀ ਕਿ ਉਹ ਅਜੇ ਰਹਿਣਾ ਚਾਹੁੰਦੀ ਹੈ। ਹੌਲੀ-ਹੌਲੀ ਸਾਰੇ ਕਿਰਿਆ ਕਰਮ ਹੋ ਗਏ ਸੀ ਤੇ ਪਾਠ ਦਾ ਭੋਗ ਵੀ ਪੈ ਗਿਆ ਸੀ। ਇਹਨਾਂ ਦਿਨਾਂ ਵਿੱਚ ਨਿਆਬ ਰੋਜ਼ ਦਮਨ ਨੂੰ ਫੋਨ ਕਰਦੀ ਤੇ ਉਸਦਾ ਹਾਲ-ਚਾਲ ਪੁੱਛਦੀ। ਪਾਠ ਦੇ ਭੋਗ ਤੇ ਜਦੋਂ ਸਾਰੇ ਕੰਮ ਪੂਰੇ ਹੋ ਗਏ ਤਾਂ ਨਿਆਬ ਕਮਰੇ ਵਿੱਚ ਬੈਠੀ ਦਮਨ ਕੋਲ ਗਈ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ, ਤੇ ਨਾਲੇ ਵੀਡੀਓ ਨੂੰ ਲਾਈਕ ਅਤੇ ਹਾਈਪ ਸਕੋਰ ਵੀ ਜ਼ਰੂਰ ਕਰ ਦਿਆ ਕਰੋ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਾਈਕ ਕਰਨਾ ਨਹੀਂ ਭੁੱਲਣਾ, ਲਾਈਕ ਜ਼ਰੂਰ ਕਰ ਦਿਓ।